ਤਾਂ ਵਿਚਾਰਾ ਪਹਿਲਾਂ ਹਾਜ਼ਰ ਖੜਾ ਹੁੰਦਾ ਆਪਣੇ ਵਾਸਤੇ ਹੀ ਕੋਈ।
ਜ਼ੂਮ ਕਰ।
ਫੋਨ ਕੱਢੀ ਆਉਂਦੀ ਪਈ।
ਕੋਈ ਨਹੀਂ, ਉਹਨਾਂ ਨੂੰ ਵੀ ਗੱਲ ਕਰ ਲੈਂਦੇ ਹਾਂ।
ਬਸ ਥੋੜਾ ਹੈਗੀ।
ਇਹ ਕੀ ਚੱਕਰ ਅੱਜ ਕੀ ਬਣਿਆ, ਅੱਗ ਕਿਵੇਂ ਲੱਗ ਗਈ?
ਕੋਈ ਪਤਾ ਨਹੀਂ ਕਿਵੇਂ ਲੱਗ ਗਈ।
ਠੀਕ ਹੈ ਜੀ, ਕੀ ਨੁਕਸਾਨ ਹੋ ਗਿਆ ਆਪਣਾ ਹੁਣ?
ਆ ਕਣਕ ਸੜ ਗਈ ਅੱਧਾ ਕਿੱਲਾ।
ਠੀਕ ਹੈ, ਠੀਕ ਹੈ। ਇੱਥੇ ਆਪਣੀ ਕਿੰਨੀ ਜ਼ਮੀਨ ਸੀ ਟੋਟਲ ਜਿਹੜੀ ਤੁਹਾਡੀ?
ਇੱਥੇ ਕਿੱਲਾ ਸੀ, ਠੇਕੇ ਲਿਆ ਸੀ, 2 ਕਨਾਲਾਂ ਪੱਠੇ।
ਠੀਕ ਹੈ।
ਦੂਜੀ ਕਣਕ ਸੀ।
ਠੀਕ ਹੈ, ਠੀਕ ਹੈ। ਸਾਰੀ ਜ਼ਮੀਨ ਕਿੰਨੀ ਆਪਣੇ ਕੋਲੇ?
ਆਪਣੇ ਕੋਲ ਜ਼ਮੀਨ ਥੋੜੀ ਆ।
ਠੀਕ ਹੈ। ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ?
ਸਰਕਾਰ ਦਾ ਮਰਜ਼ੀ ਆ ਜੀ, ਵੇਖੋ ਜੇ ਕੋਈ ਦੇਊ ਤੇ ਨਹੀਂ ਦੇ।
ਠੀਕ ਹੈ। ਤੇ ਮਦਦ ਕਰਨ ਵਾਲੇ ਤੋਂ ਵੀ ਬੇਨਤੀ ਕਰੋਗੇ ਵੀ ਜ਼ਰੂਰ ਮਦਦ ਕਰਨ?
ਆਹ ਉਹ ਤਾਂ ਉਹਨਾਂ ਦੀ ਭਰਾਵਾਂ ਦੀ ਮਰਜ਼ੀ ਆ ਨਾ।
ਹਾਂਜੀ, ਵੀ ਜ਼ਰੂਰ ਮਦਦ ਕਰਨੀ ਚਾਹੀਦੀ।
ਜੇ ਕਰਨ ਤੇ।
ਹਾਂਜੀ ਹਾਂਜੀ, ਨਹੀਂ ਜ਼ਰੂਰ ਕਰਨਗੇ, ਕਰਨਗੇ, ਕਿਉਂ ਨਾ ਜੀ। ਹਾਂਜੀ ਹਾਂਜੀ, ਠੀਕ ਹੈ।
ਹਾਂ।
ਗੁਜ਼ਾਰਾ ਇਹੀ ਸੀਗਾ ਜ਼ਮੀਨ ਦਾ ਹੀ, ਫਸਲ ਦਾ ਹੀ?
ਬਸ ਇਹੋ ਇਹੋ।
ਜਾਂ ਇਹ ਆ ਜਾਂ ਪਸ਼ੂ ਮਾਲ ਡੰਗਰ ਰੱਖਿਆ।
ਜਾਂ ਡੰਗਰ
ਠੀਕ ਹੈ,
ਪਸ਼ੂ ਡੰਗਰ ਰੱਖੇ ਵਿਚਾਰੇ ਨੇ ਨਾਲ।
ਵੱਛਾ।
ਠੀਕ ਹੈ,
ਆਪ ਤਾਂ ਹੁਣ ਤੂੜੀ ਦੇ ਚੱਕਰ 'ਚ ਭੱਜਿਆ ਫਿਰਦਾ ਸੀਗਾ ਤੂੜੀ ਬਣਾਉਣ ਤੇ ਕਣਕ।
ਠੀਕ ਹੈ, ਠੀਕ ਹੈ।
ਆਪ ਤਾਂ ਤੂੜੀ ਲੈਣ ਗਿਆ ਹੈ।
ਅੱਛਾ ਜੀ।
ਤੇ।
ਕਾਰਨ ਆ ਵੀ ਥੋੜੀ ਜ਼ਮੀਨ ਤੇ ਜਦੋਂ ਕਪੈਣ ਵੀ ਨਹੀਂ ਆਉਂਦੀ, ਕਪੈਣ ਵੀ ਲਾਸਟ ਤੇ ਜਿਹੜੇ ਇੱਕ 2 ਕਨਾਲਾਂ 4 ਕਨਾਲਾਂ ਟੋਟੇ ਹੁੰਦੇ ਆ, ਉਹਦੇ ਤੇ ਵੀ ਕਪੈਣ ਮਗਰੋਂ ਕੱਟਣ ਆਉਂਦੀ ਉਹਨਾਂ।
ਹੂੰ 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 ਹੂੰ।